ਸੁਣੋ ਮੈਂ ਸੁਣਾਵਾਂ ਦੁੱਖ ਭਰੀ ਜੋ ਕਹਾਣੀ, ਦੋ ਹਜ਼ਾਰ ਪੱਚੀ ਵਿੱਚ ਐਸਾ ਆਇਆ ਪਾਣੀ, ਹੋਈ ਜੋ ਤਬਾਹੀ ਕਦੇ ਭੁੱਲੀ ਨਾ ਉਹ ਜਾਣੀ। ਪਹਾੜਾਂ ਵਿੱਚ ਬੱਦਲ ਫਟੇ, ਮੀਂਹ ਬੇਸ਼ੁਮਾਰ ਪਿਆ, ਭਾਖੜਾ ਡੈਮ ਵਿੱਚ ਸਾਰਾ ਪਾਣੀ ਆ ਗਿਆ। ਚੁੱਕ ਤੇ ਫਲੱਡ ਗੇਟ, ਵੱਸ ਦਾ ਨਾ ਕੰਮ ਰਿਹਾ। ਵੇਖਦੇ ਹੀ ਵੇਖਦੇ ਪਾਣੀ ਪਾਣੀ ਹੋ ਗਿਆ, ਕਿੱਲਿਆਂ ਦੇ ਕਿੱਲੇ ਝੋਨਾ ਨਾਲ ਰੋੜ੍ਹ ਲੈ ਗਿਆ। ਕਿਸੇ ਨੂੰ ਕੀ ਪਤਾ ਐਸੀ ਪਰਲੋ ਸੀ ਆਣੀ। ਸੁਣੋ ਮੈਂ ਸੁਣਾਵਾਂ ਦੁੱਖ ਭਰੀ ਜੋ ਕਹਾਣੀ, ਦੋ ਹਜ਼ਾਰ ਪੱਚੀ ਵਿੱਚ ਐਸਾ ਆਇਆ ਪਾਣੀ, ਹੋਈ ਜੋ ਤਬਾਹੀ ਕਦੇ ਭੁੱਲੀ ਨਾ ਉਹ ਜਾਣੀ। ਬੜੇ ਚਾਵਾਂ ਨਾਲ ਸੋਹਣੇ ਘਰ ਸੀ ਬਣਾਏ, ਰੋੜ੍ਹ ਦਿੱਤੇ ਪਾਣੀ ਕਿਸੇ ਕੰਮ ਨਾ ਆਏ। ਪਾਣੀ ਵਿੱਚ ਰੁੜ੍ਹ ਗਈਆਂ ਕਈ ਮੱਝਾਂ ਗਾਵਾਂ, ਪਾਲੀਆਂ ਸੀ ਨਾਲ ਜੋ ਬੜਿਆਂ ਹੀ ਚਾਵਾਂ। ਦੁੱਖ ਸੁੱਖ ਫੋਲਦੇ ਸੀ ਬਹਿ ਕੇ ਹਾਣੀ ਹਾਣੀ। ਸੁਣੋ ਮੈਂ ਸੁਣਾਵਾਂ ਦੁੱਖ ਭਰੀ ਜੋ ਕਹਾਣੀ, ਦੋ ਹਜ਼ਾਰ ਪੱਚੀ ਵਿੱਚ ਐਸਾ ਆਇਆ ਪਾਣੀ, ਹੋਈ ਜੋ ਤਬਾਹੀ ਕਦੇ ਭੁੱਲੀ ਨਾ ਉਹ ਜਾਣੀ। ਚਰਨਜੀਤ ਸਿ ਚਰਨਜੀਤ ਸਿਆਂ ਦੱਸ ਹੁਣ ਕਿਹੜੀ ਗੱਲ ਕਰੀਏ, ਰੱਬ ਦੇ ਬਣਾਏ ਹੋਏ ਰੰਗਾਂ ਕੋਲੋਂ ਡਰੀਏ। ਵੇਖ ਕੇ ਸਰੀਰ ਮੇਰਾ ਹੋਇਆ ਪਾਣੀ ਪਾਣੀ। ਸੁਣੋ ਮੈਂ ਸੁਣਾਵਾਂ ਦੁੱਖ ਭਰੀ ਜੋ ਕਹਾਣੀ, ਦੋ ਹਜ਼ਾਰ ਪੱਚੀ ਵਿੱਚ ਐਸਾ ਆਇਆ ਪਾਣੀ, ਹੋਈ ਜੋ ਤਬਾਹੀ ਕਦੇ ਭੁੱਲੀ ਨਾ ਉਹ ਜਾਣੀ।